ਆਪਾਂ ਅੱਜ ਆਏ ਆ ਜੋਨੇਵਾਲ ਪਿੰਡ, ਇਹ ਆ ਹਾਦੀਵਾਲ ਸਤਲੁਜ ਦਰਿਆ, ਤੇ ਇੱਥੇ ਬੇੜਾ ਤਾਰਦੇ ਹੁੰਦੇ ਨੇ। ਜਿਹਦੀ ਮੁਰਾਦ ਪੂਰੀ ਹੁੰਦੀ ਹੁੰਦੀ ਆ, ਉਹ ਆਪਣਾ ਸਾਰਾ ਇੱਥੇ ਆ ਕੇ ਆਪਣੀ ਸਮੱਗਰੀ ਸਾਰੀ ਲੈ ਕੇ ਤੇ ਫਿਰ ਬੇੜਾ ਬਣਾ ਕੇ ਤਾਰਦੇ ਨੇ। ਤੇ ਇੱਥੇ ਜਗ੍ਹਾ ਵੀ ਬਣੀ ਆ ਖਵਾਜਾ ਪੀਰ ਦੀ। ਮੀਂਹ ਜ਼ਿਆਦਾ ਪੈਣ ਕਰਕੇ ਪਾਣੀ ਆਇਆ ਹੋਇਆ ਇੰਨੀ ਦੂਰ ਤੱਕ, ਨਹੀਂ ਤਾਂ ਉਹ ਉੱਥੇ ਤੋਂ ਦੂਰ ਤੱਕ ਹੁੰਦਾ, ਖਾਲੀ ਪਿਆ ਹੁੰਦਾ। ਬਹੁਤ ਤੇਜ਼ ਪਾਣੀ ਚੱਲ ਰਿਹਾ ਇਸ ਟਾਈਮ ਦਾ। ਸੋਚਣ ਵਾਲੀ ਗੱਲ ਆ ਨਾ, ਸੋਚਣ ਵਾਲੀ ਗੱਲ ਆ ਨਾ, ਸਿਰਫ ਇਹਦੇ ਕਰਕੇ। ਹੁਣ ਇੱਧਰ ਮੈਂ ਮਾਲਵੇ 'ਚ ਖੜ੍ਹਾ, ਜੇ ਉੱਧਰ ਖੜ੍ਹਾ ਵਾਂ ਤਾਂ ਦੁਆਬੇ ਚਲੇ ਜਾਣਾ, ਹੈ ਨਾ। ਇੱਕ ਦਰਿਆ ਨਾਲ ਦੋ ਹਿੱਸੇ ਹੋ ਜਾਂਦੇ ਨੇ, ਅਲੱਗ-ਅਲੱਗ ਧਰਤੀ ਵੰਡੀ ਜਾਂਦੀ ਹੈ, ਇੱਕ ਮਾਝਾ, ਇੱਕ ਮਾਲਵਾ, ਇੱਕ ਦੁਆਬਾ, ਅਲੱਗ-ਅਲੱਗ ਵੰਡੀ ਜਾਂਦੀਆਂ ਨੇ। ਇੱਥੇ ਖਵਾਜਾ ਵਲੀ ਦੀ ਜਗ੍ਹਾ ਬਣੀ ਹੈ, ਆਪਾਂ ਦੇਖਦੇ ਹਾਂ। ਇਹ ਸਤਲੁਜ ਦੇ ਕੰਢੇ ਤੇ ਬਣੀ ਹੈ ਜਗ੍ਹਾ ਖਵਾਜਾ ਵਲੀ ਦੀ, ਖਵਾਜਾ ਪੀਰ ਜਿਹਨੂੰ ਆਪਾਂ ਕਹਿੰਦੇ ਨੇ। ਸਾਹਮਣੇ ਹਾਦੀਵਾਲ ਪਿੰਡ ਆ, ਗੁਰੂ ਘਰ ਬਣਿਆ ਹੋਇਆ, ਤੇ ਆਹ ਨਾਲੇ ਦਰਿਆ ਚੱਲਦਾ, ਜਮੀਂ ਕੰਢੇ ਤੇ ਆ ਦਰਿਆ ਦੇ। ਆਹ ਸਾਹਮਣੇ ਦਰਿਆ। ਆਹ ਹੁਣ ਜਾ ਰਹੇ ਨੇ ਜੋਨੇਵਾਲ ਪਿੰਡ, ਆਪਾਂ ਉੱਥੇ ਜਾ ਕੇ ਦੇਖਦੇ ਹਾਂ ਕਿੱਥੇ ਜਗ੍ਹਾ ਤੇ ਮੇਲਾ ਹੋਇਆ ਸੀ ਜਿਹੜਾ, ਉਹ ਵੀ ਦੇਖਾਂਗੇ ਆਪਾਂ।